ਪੰਜਾਬੀਓ, ਰੱਜ ਕੇ ਇਸ ਵੀਰ ਦਾ ਸਾਥ ਦੇਣਾ। ਗੁਰਸਿੱਖ ਵੀਰ ਆ, ਪਰ ਇੱਕ ਗੁਰਸਿੱਖ ਪਰਿਵਾਰ ਆ ਜਿਸ ਨੇ ਇੱਕ ਸਾਈਕਲ ਦੇ ਉੱਤੇ ਪ੍ਰਵਾਸੀਆਂ ਦੀ ਤਰ੍ਹਾਂ ਚਨੇ ਭਟੂਰੇ ਨਾਲ ਚਾਵਲ ਵੇਚਣੇ ਸ਼ੁਰੂ ਕੀਤੇ ਆ, ਆਪਣੇ ਘਰ ਦਾ ਗੁਜ਼ਾਰਾ ਇੱਕ ਸੁਖਾਲੇ ਢੰਗ ਨਾਲ ਕਰਨ ਵਾਸਤੇ। ਰੇਤਾ ਬਜਰੀ ਦਾ ਕੰਮ ਕਰਦਾ ਸੀ, ਪਰ ਸੱਟ ਲੱਗਣ ਤੋਂ ਬਾਅਦ ਉਸ ਤੋਂ ਬਾਅਦ ਉਹ ਕੰਮ ਨਹੀਂ ਹੋਇਆ। ਡਾਕਟਰਾਂ ਨੇ ਮਨਾ ਕਰ ਦਿੱਤਾ ਗਿਆ ਕਿ ਭਾਰਾ ਕੰਮ ਨਹੀਂ ਕਰਨਾ। ਘਰ ਤੋਂ ਸਾਈਕਲ ਕੱਢੀ ਤੇ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਪ੍ਰਵਾਸੀਆਂ ਨੇ ਆਪਣੇ ਸਾਈਕਲ ਦੇ ਉੱਤੇ ਚਨੇ ਭਟੂਰੇ ਤਿਆਰ ਕੀਤੇ ਹੁੰਦੇ ਨੇ, ਉਹ ਬਾਕਸ ਬਣਾਇਆ ਹੁੰਦਾ ਵਾ, ਉਸੇ ਤਰੀਕੇ ਨਾਲ ਉਹ ਸਾਈਕਲ ਦੇ ਉੱਤੇ ਬਾਕਸ ਬਣਾਇਆ ਵਾ।
ਤੇ ਜੋ ਮਿਹਨਤ ਦੇ ਵਿੱਚ ਮਿਹਨਤ ਕਰਕੇ ਜੋ ਫਲ ਵਾ ਉਹ ਚੰਗਾ ਮਿਲਦਾ ਵਾ। ਮਿਹਨਤ ਮਜ਼ਦੂਰੀ ਕਰਨੀ ਚਾਹੀਦੀ, ਕੰਮ ਕਦੇ ਕੋਈ ਵੱਡਾ ਛੋਟਾ ਨਹੀਂ ਹੁੰਦਾ।
ਘਰ ਤੋਂ ਸਾਈਕਲ ਲੈ ਕੇ ਨਿਕਲਦੇ ਹੋ ਸਵੇਰੇ, ਆਪਣੀ ਇਹ ਪੂਰੀ ਰੇਹੜੀ ਤਿਆਰ ਕਰਕੇ, ਸਾਈਕਲ ਰੇਹੜੀ ਕਵਾਂਗੇ, ਸਾਈਕਲ ਦੇ ਉੱਤੇ ਬਾਕਸ ਬਾਕਸ ਰੱਖ ਕੇ ਨਿਕਲਦੇ ਹੋ, ਫਿਰ ਕੀ ਸੋਚ ਕੇ ਨਿਕਲਦੇ ਹੋ ਮਨ 'ਚ, ਕੀ ਗੁਰੂ ਮਹਾਰਾਜ ਦੇ ਅੱਗੇ ਬੇਨਤੀ ਕਰਦੇ ਹੋ, ਅਰਦਾਸ ਕਰਦੇ?
ਇਹ ਮਹਾਰਾਜ ਜਦੋਂ ਚਨੇ ਭਟੂਰੇ ਬਣ ਜਾਂਦੇ ਆ, ਚੌਲ ਬਣ ਜਾਂਦੇ ਆ, ਫਿਰ ਅਸੀਂ ਅਰਦਾਸ ਬੇਨਤੀ ਕਰਨੇ ਆ। ਅਰਦਾਸ ਕਰਕੇ ਭੋਗ ਲਾਇਆ ਜਾਂਦਾ ਵਾ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਵੀ ਸੱਚੇ ਪਾਤਸ਼ਾਹ ਜੋ ਵੀ ਜੀਵ ਸਕੇ ਆਪ ਜੀ ਦਾ ਸਤਿਨਾਮ ਸ੍ਰੀ ਵਾਹਿਗੁਰੂ ਜੀ ਜਪੇ।
ਪੰਜਾਬੀਓ, ਰੱਜ ਕੇ ਇਸ ਵੀਰ ਦਾ ਸਾਥ ਦੇਣਾ। ਗੁਰਸਿੱਖ ਵੀਰ ਆ। ਅਸੀਂ ਅਕਸਰ ਦੇਖਦੇ ਹਾਂ ਕਿ ਲਗਾਤਾਰ ਜਦੋਂ ਹਾਈਵੇ ਤੋਂ ਨਿਕਲਦੇ ਹਾਂ ਤਾਂ ਬਾਜ਼ਾਰਾਂ 'ਚੋਂ ਨਿਕਲਦੇ ਹਾਂ ਤਾਂ ਬਹੁਤ ਸਾਰੇ ਸਾਈਕਲਾਂ ਦੇ ਉੱਤੇ ਚਨੇ ਭਟੂਰੇ ਅਤੇ ਚਾਵਲ ਵੇਚੇ ਜਾਂਦੇ ਨੇ, ਤਾਂ ਉਹ ਜ਼ਿਆਦਾਤਰ ਕੰਮ ਪ੍ਰਵਾਸੀਆਂ ਵੱਲੋਂ ਕੀਤਾ ਜਾਂਦਾ ਵਾ। ਪਰ ਇੱਕ ਗੁਰਸਿੱਖ ਪਰਿਵਾਰ ਆ ਜਿਸ ਨੇ ਇੱਕ ਸਾਈਕਲ ਦੇ ਉੱਤੇ ਪ੍ਰਵਾਸੀਆਂ ਦੀ ਤਰ੍ਹਾਂ ਚਨੇ ਭਟੂਰੇ ਨਾਲ ਚਾਵਲ ਵੇਚਣੇ ਸ਼ੁਰੂ ਕੀਤੇ ਆ, ਆਪਣੇ ਘਰ ਦਾ ਗੁਜ਼ਾਰਾ ਇੱਕ ਸੁਖਾਲੇ ਢੰਗ ਨਾਲ ਕਰਨ ਵਾਸਤੇ। ਰੇੜੇ ਘੋੜੇ ਦਾ ਕੰਮ ਕਰਦਾ ਸੀ, ਰੇਤਾ ਬਜਰੀ ਦਾ ਕੰਮ ਕਰਦਾ ਸੀ, ਪਰ ਸੱਟ ਲੱਗਣ ਤੋਂ ਬਾਅਦ ਉਸ ਤੋਂ ਬਾਅਦ ਉਹ ਕੰਮ ਨਹੀਂ ਹੋਇਆ। ਡਾਕਟਰਾਂ ਨੇ ਮਨਾ ਕਰ ਦਿੱਤਾ ਗਿਆ ਕਿ ਭਾਰਾ ਕੰਮ ਨਹੀਂ ਕਰਨਾ, ਤਾਂ ਉਸ ਤੋਂ ਬਾਅਦ ਉਸਨੇ ਫਿਰ ਘਰ ਤੋਂ ਸਾਈਕਲ ਕੱਢੀ ਤੇ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਪ੍ਰਵਾਸੀਆਂ ਨੇ ਆਪਣੇ ਸਾਈਕਲ ਦੇ ਉੱਤੇ ਚਨੇ ਭਟੂਰੇ ਨਾ ਤਿਆਰ ਕੀਤੇ ਹੁੰਦੇ ਨੇ, ਉਹ ਬਾਕਸ ਬਣਾਇਆ ਹੁੰਦਾ ਵਾ, ਉਸੇ ਤਰੀਕੇ ਨਾਲ ਉਹ ਸਾਈਕਲ ਦੇ ਉੱਤੇ ਬਾਕਸ ਬਣਾਇਆ ਵਾ ਤੇ ਸਾਰਾ ਕੁਝ ਉਸੇ ਤਰੀਕੇ ਨਾਲ ਰੱਖਿਆ ਵਾ। ਤੁਸੀਂ ਦੇਖ ਸਕਦੇ ਹੋ ਉਸ ਇਨਸਾਨ ਵੱਲੋਂ ਜਾਂ ਉਸ ਵਿਅਕਤੀ ਵੱਲੋਂ ਜਿਹੜਾ ਸਿੱਖ ਆ, ਗੁਰਸਿੱਖ ਵਿਅਕਤੀ ਆ, ਉਸ ਵੱਲੋਂ ਲਗਾਤਾਰ ਇਸੇ ਤਰ੍ਹਾਂ ਚਨੇ ਭਟੂਰੇ ਸਾਈਕਲ ਦੇ ਉੱਤੇ ਵੇਚੇ ਜਾਂਦੇ ਨੇ। ਉਸ ਦਾ ਕਹਿਣਾ ਵਾ ਕਿ ਪ੍ਰਵਾਸੀਆਂ ਦੇ ਗੰਦ ਖਾਣ ਨਾਲੋਂ ਪੰਜਾਬੀਆਂ ਦਾ ਚੰਗਾ ਖਾਣਾ ਸਹੀ ਹੈ। ਰੇਟ ਵੀ ਜੈਨੂਅਨ ਆ, ਸਸਤੇ ਭਾਅ ਨਾਲ, ਸਸਤੇ ਰੇਟ ਦੇ ਉੱਤੇ ਇਹਦੇ ਵੱਲੋਂ ਚਨੇ ਭਟੂਰੇ ਜਾਂ ਚਾਵਲ ਜਿਹੜੇ ਦਿੱਤੇ ਜਾਂਦੇ ਨੇ ਇੱਕ ਚੰਗੀ ਕੁਆਲਿਟੀ ਦੇ। ਤਸਵੀਰ ਜ਼ਰੂਰ ਚਾਹਾਂਗਾ ਦਿਖਾਣੀ ਕਿ ਦੇ ਤੁਸੀਂ ਦੇਖ ਸਕਦੇ ਹੋ ਕਿ ਚਾਵਲ ਕਿਸ ਤਰੀਕੇ ਦੇ ਨੇ, ਚਨੇ ਭਟੂਰੇ ਆ ਘਰ ਦੇ ਬਣੇ ਸਵਾਦਿਸ਼ਟ ਆਪਣੇ। ਤਾਂ ਉਸੇ ਤਰੀਕੇ ਨਾਲ ਉਹਦੇ ਵਿਅਕਤੀ ਨਾਲ ਗੱਲ ਵੀ ਕਰਨੀ ਚਾਹਾਂਗੇ ਅਸੀਂ। ਭਾਜੀ, ਨਾਂ ਕੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਿਜੇ ਆ, ਵਿਜੇਪਾਲ ਸਿੰਘ।
ਅੱਛਾ ਵਿਜੇ, ਕਿਸ ਤਰੀਕੇ ਨਾਲ ਮਨ 'ਚ ਸੋਚ ਆਈ ਹੈ ਕਿ ਅਸੀਂ ਘਰ ਤੋਂ ਸਾਈਕਲ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਪ੍ਰਵਾਸੀ ਲਗਾਤਾਰ ਵੇਚਦੇ ਨੇ ਚਨੇ ਭਟੂਰੇ, ਉਸੇ ਤਰੀਕੇ ਨਾਲ ਸਾਈਕਲ ਤਿਆਰ ਕੀਤੀ ਹੈ, ਉਸੇ ਤਰੀਕੇ ਨਾਲ ਤੁਸੀਂ ਵੇਚਣੇ ਸ਼ੁਰੂ ਕੀਤੇ?
ਭਾਜੀ ਮੇਰੀ ਇੱਕ ਮਜਬੂਰੀ ਆ, ਘਰ ਦਾ ਗੁਜ਼ਾਰਾ, ਦੋ ਮੇਰੀਆਂ ਬੇਟੀਆਂ ਨੇ ਮੈਂ ਦੂਜਾ ਰੇੜੇ ਘੋੜੇ ਦਾ ਕੰਮ ਕਰਦਾ ਸੀ, ਮੇਰੇ ਪੇਸਮੇਕਰ ਪਿਆ, ਆਪਰੇਸ਼ਨ ਹੋਇਆ ਵਾ। ਡਾਕਟਰਾਂ ਨੇ ਕਿਹਾ ਵੀ ਭਾਰਾ ਕੰਮ ਨਹੀਂ ਕਰਨਾ ਹੈਗਾ, ਅਤੇ ਫਿਰ ਸੋਚਿਆ ਵੀ ਕੋਈ ਨਾ ਕੋਈ ਤਾਂ ਕਰਨਾ ਕਿ ਘਰ ਦਾ ਗੁਜ਼ਾਰਾ, ਬੱਚੇ ਤਾਂ ਪਾਲਣੇ ਪੈਣੇ ਆ, ਕੋਈ ਮਿਹਨਤ ਤਾਂ ਕਰਨੀ ਪੈਣੀ ਆ। ਉਹ ਫਿਰ ਚਣੇ ਭਟੂਰਿਆਂ ਦਾ ਕੰਮ ਇਹ ਕੀਤਾ ਜੇ ਸ਼ੁਰੂ, ਅਤੇ ਸਾਫ ਸੁਥਰਾ ਘਰ 'ਚ ਬਣਾ ਕੇ ਅਰਦਾਸ ਬੇਨਤੀ ਕਰਕੇ ਫਿਰ ਲਿਆ ਕੇ ਆਈਦਾ ਵਾ। ਗੁਰੂ ਰਾਮਦਾਸ ਉਹਨਾਂ ਦਾ ਕੰਮ ਚਲੋ ਚੱਲਦਾ ਵਾ, ਰੋਟੀ ਮਹਾਰਾਜ ਸੱਚੇ ਪਾਤਸ਼ਾਹ ਦੇਈ ਜਾਂਦਾ ਜੀ। ਹਾਂਜੀ, ਸਾਫ ਦੋਹਰੇ ਪਾਣੀ 'ਚ ਭਾਂਡੇ ਧੋ ਕੇ ਸਾਬਣ ਨਾਲ, ਫਿਰ ਆਪਾਂ ਕੱਪੜਾ ਮਾਰ ਕੇ ਫਿਰ ਅਗਲੇ ਨੂੰ ਜੀ ਗਾਹਕ ਨੂੰ ਮਤਲਬ ਦੇਈਦੇ ਆ। ਅਤੇ ਘਰ ਦੇ ਮਸਾਲੇ ਪਾ ਕੇ ਜੋ ਘਰ ਜਿੱਦਾਂ ਸਬਜ਼ੀ ਤਿਆਰ ਕੀਤੀ ਜਾਂਦੀ ਆ, ਉੱਦਾਂ ਹੀ ਤਿਆਰ ਕਰਕੇ ਅਤੇ ਬਣਾ ਕੇ ਅਤੇ ਇੱਥੇ ਲਿਆਂਦਾ ਜਾਂਦਾ। ਆਪਣੀ ਵੀ ਸੇਫਟੀ ਆ ਔਰ ਕਿਸੇ ਦੀ ਵੀ ਸੇਫਟੀ ਆ। ਅਤੇ ਜੋ ਮਿਹਨਤ ਦੇ ਵਿੱਚ ਮਿਹਨਤ ਕਰਕੇ ਜੋ ਫਲ ਵਾ ਉਹ ਚੰਗਾ ਮਿਲਦਾ ਵਾ। ਮਿਹਨਤ ਮਜ਼ਦੂਰੀ ਕਰਨੀ ਚਾਹੀਦੀ, ਕੰਮ ਕਦੇ ਕੋਈ ਵੱਡਾ ਛੋਟਾ ਨਹੀਂ ਹੁੰਦਾ। ਮਤਲਬ ਜਿੱਦਾਂ ਇੱਕ ਗੀਤ ਨਹੀਂ ਆਇਆ ਵੀ ਭਾਵੇਂ ਗੁਰਦਾਸ ਮਾਨ ਦਾ ਵੀ ਭਾਵੇਂ ਬੂਟ ਪਾਲਸਾਂ ਕਰੀਏ, ਰੋਟੀ ਰੋਟੀ ਹੱਕ ਦੀ ਖਾਈਏ ਜੀ। ਭਾਵੇਂ ਕੰਮ ਕੋਈ ਵੱਡਾ ਛੋਟਾ ਨਹੀਂ ਹੈਗਾ। ਕਈ ਹੁਣ ਗੱਲ ਤਾਂ ਇਹ ਹੁੰਦੀ ਆ, ਕਈ ਵੇਖੋ ਆਉਂਦੇ ਆ, ਦੁੱਖ ਉਦੋਂ ਹੁੰਦਾ ਵਾ ਜਦੋਂ ਕੋਈ ਪੰਜਾਬੀ ਕੋਲ ਬੰਦਾ ਪੰਜਾਬੀ ਜਿਹੜਾ ਨਹੀਂ ਜੇ ਠਹਿਰਦਾ, ਪੰਜਾਬੀ ਪੰਜਾਬੀ ਦੀ ਮਦਦ ਨਹੀਂ ਜੇ ਕਰਦਾ ਹੈਗਾ। ਔਰ ਜੇ ਆਪਾਂ ਇੱਥੇ ਕੋਈ ਹੋਰ ਵੀ ਚਾਹੀਏ ਜਿਹੜਾ ਮਤਲਬ ਕਿਸੇ ਕੋਲ ਜਾਂਦੇ ਜਾ ਕੇ, ਦੂਸਰੇ ਬੰਦੇ ਕੋਲ ਜਾ ਕੇ ਅਤੇ ਖਾਣਗੇ, ਬਹੁਤ ਖੁਸ਼ ਹੋਣਗੇ। ਅਤੇ ਜੇ ਪੰਜਾਬੀ ਖਲੋਤਾ ਹੋਊਗਾ, ਪੰਜਾਬੀ ਜਿਹੜਾ ਪੰਜਾਬੀ ਦੀ ਮਦਦ ਨਹੀਂ ਕਰੇਗਾ। ਬਹੁਤ ਘੱਟ ਵੀਰ ਨੇ ਜਿਹੜੇ ਮ ਪੰਜਾਬੀ ਦੀ ਮਦਦ ਕਰਨਗੇ। ਕੋਈ ਇਹੋ ਜਿਹੇ ਵੀਰ ਵੀ ਆਉਂਦੇ ਆ ਵੀ ਜਿੱਦਾਂ ਕਹਿੰਦੇ ਆ ਤੁਹਾਨੂੰ ਸਾਨੂੰ ਮੈਨੂੰ ਵੇਖ ਕੇ ਅਤੇ ਚੇਚਾ ਖਾ ਕੇ ਜਾਂਦੇ ਆ। ਇਹ ਤਾਂ ਗੱਲ ਸਹੀ ਆ। ਆਪਾਂ ਇਹ ਨਹੀਂ ਕਹਿੰਦੇ ਵੀ ਜਾਂ ਕਿਸੇ ਦੀ ਰੋਟੀ 'ਚ ਲੱਤ ਮਾਰਨੀ, ਉਹ ਨਹੀਂ ਗੱਲ ਹੈਗੀ। ਪਰ ਗੱਲ ਇਹ ਆ ਵੀ ਕਈ ਤੁਸੀਂ ਆਪ ਵੀ ਵੀਡੀਓ ਤੁਸੀਂ ਵਹਿੰਦੇ ਹੀ ਜੇ, ਤੁਸੀਂ ਸਿਆਣੇ ਜੇ, ਪਰ ਸਾਫ ਸੁਥਰਾ ਜੇ ਹੁਣ ਕਿਸੇ ਨੇ ਇੱਥੋਂ ਬਰਤਨ ਚੁੱਕੇ ਆ ਜੂਠੇ, ਅਸੀਂ ਹੱਥ ਧੋ ਕੇ ਫਿਰ ਸਬਜ਼ੀ ਪਾ ਕੇ ਦੇਣੀ ਆ, ਉੱਦਾਂ ਸਬਜ਼ੀ ਨਹੀਂ ਪਾ ਕੇ ਦੇਣੀ ਹੈਗੀ। ਹਾਂਜੀ,
ਅੱਛਾ, ਬਿਲਕੁਲ। ਜਿਸ ਤਰੀਕੇ ਨਾਲ ਚਾਵਲ ਆ, ਚਾਵਲ ਦੀ ਕਿਹੜੀ ਕੁਆਲਿਟੀ ਆ? ਚਨੇ ਭਟੂਰੇ ਕਿੰਨੇ ਦੀ ਪਲੇਟ ਦਿੰਦੇ ਤੇ ਕਿੰਨੇ ਭਟੂਰੇ ਹੁੰਦੇ ਉਹਦੇ 'ਚ?
ਤਿੰਨ ਭਟੂਰੇ ਹੁੰਦੇ ਜੀ। ਹਾਂਜੀ, ਤੀਹਾਂ ਰੁਪਈਆਂ ਦੀ ਪਲੇਟ ਜੀ। ਹਾਂਜੀ, ਚਾਵਲ ਗਿਆਰਾਂ ਇੱਕੀ ਦੇ ਜੀ। ਹਾਂਜੀ।
ਅੱਛਾ, ਬਚਤ ਹੋ ਜਾਂਦੀ ਏ ਇੰਨੀ?
ਹਾਂਜੀ
ਬਚਤ ਹੋ ਜਾਂਦੀ, ਮੁਨਾਫਾ ਹੋ ਜਾਂਦਾ ਵਾ?
ਹਾਂਜੀ ਹਾਂਜੀ, ਹੋ ਜਾਂਦਾ, ਹੋ ਜਾਂਦਾ ਜੀ, ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ। ਹਾਂਜੀ ਹਾਂਜੀ।
ਅੱਛਾ, ਰੇੜੇ ਘੋੜੇ ਦਾ ਕੰਮ ਵਧੀਆ ਹੈ ਕਿ ਜਾਂ ਇਹ ਕੰਮ ਵਧੀਆ ਵਾ?
ਹੈ ਤੇ ਚਲੋ ਕੰਮ ਤੇ ਉਹ ਵੀ ਠੀਕ ਸੀ, ਪਰ ਹੁਣ ਮਜਬੂਰੀ ਹੈ, ਕੀ ਕਰੀਏ ਫਿਰ, ਕਰਨਾ ਤੇ ਪੈਣਾ ਹੀ ਆ, ਕੁਝ ਨਾ ਕੁਝ ਤੇ ਕਰਨਾ ਹੀ ਪੈਣਾ। ਹਾਂਜੀ,
ਬਿਲਕੁਲ, ਪਰਿਵਾਰ 'ਚ ਦੋ ਧੀਆਂ ਵਾ, ਦੋ ਧੀਆਂ ਦੀ ਪਰਵਰਿਸ਼ ਵਾਸਤੇ ਤੇ ਕਰਨਾ ਹੀ ਪੈਣਾ ਕੋਈ।
ਰੋਟੀ ਤੇ ਖਾਣੀ ਪੈਣੀ ਆ, ਉਹਨਾਂ ਨੂੰ ਵੀ ਪਾਲਣਾ ਵਾ, ਉਹਨਾਂ ਦਾ ਸਕੂਲ ਦਾ ਖਰਚਾ, ਕਈ ਤੁਹਾਨੂੰ ਪਤਾ ਘਰ ਦੇ ਵਿੱਚ ਜ਼ਿੰਮੇਵਾਰੀਆਂ ਹੁੰਦੀਆਂ ਵਾ।
ਜਦੋਂ ਆਪਰੇਟ ਹੁੰਦਾ ਵਾ ਤਾਂ ਉਸ ਤੋਂ ਬਾਅਦ ਹਿੰਮਤ ਨਹੀਂ ਹਾਰੀ ਵਿਜੇ ਨੇ?
ਹਾਂਜੀ,
ਜਦੋਂ ਆਪਰੇਟ ਹੁੰਦਾ ਵਾ ਤੁਹਾਡਾ, ਉਦੋਂ ਹਿੰਮਤ ਨਹੀਂ ਹਾਰੀ ਵਿਜੇ ਨੇ?
ਉਹ ਹਿੰਮਤ ਤੇ ਹਾਰ ਜਾਂਦੇ, ਉਹ ਪਤਾ ਨਹੀਂ ਵੀ ਬਚਣਾ ਕਿ ਨਹੀਂ ਬਚਣਾ। ਇੱਥੇ ਤੇ ਜੋ ਬਟਾਲੇ 'ਚ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਤੇ ਮੁੜ ਕੇ ਅੰਮ੍ਰਿਤਸਰ ਉੱਥੇ ਜਾ ਕੇ ਕੇਅਰਵਿੱਲ 'ਚ ਮੇਰਾ ਆਪਰੇਸ਼ਨ ਹੋਇਆ ਵਾ, ਉਹਨਾਂ ਪੇਸਮੇਕਰ ਪਾਇਆ ਵਾ। ਤੇ ਹਿੰਮਤ ਤੇ ਹਾਰੀ ਗਈ ਵੀ ਹੁਣ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ ਹੈਗਾ, ਇਹ ਤਾਂ ਗੁਰੂ ਰਾਮਦਾਸ ਦੇ ਹੱਥ ਵੱਸ ਦੀ ਗੱਲ ਵਾ।
ਅੱਛਾ, ਜਦੋਂ ਘਰ ਤੋਂ ਸਾਈਕਲ ਲੈ ਕੇ ਨਿਕਲਦੇ ਹੋ ਸਵੇਰੇ, ਆਪਣੀ ਇਹ ਪੂਰੀ ਰੇਹੜੀ ਤਿਆਰ ਕਰਕੇ, ਸਾਈਕਲ ਰੇਹੜੀ ਕਵਾਂਗੇ, ਸਾਈਕਲ ਦੇ ਉੱਤੇ ਬਾਕਸ ਬਾਕਸ ਰੱਖ ਕੇ ਨਿਕਲਦੇ ਹੋ, ਫਿਰ ਕੀ ਸੋਚ ਕੇ ਨਿਕਲਦੇ ਹੋ ਮਨ 'ਚ, ਕੀ ਗੁਰੂ ਮਹਾਰਾਜ ਦੇ ਅੱਗੇ ਬੇਨਤੀ ਕਰਦੇ ਹੋ, ਅਰਦਾਸ ਕਰਦੇ ਹੋ?
ਇਹ ਮਹਾਰਾਜ ਜਦੋਂ ਚਨੇ ਭਟੂਰੇ ਬਣ ਜਾਂਦੇ ਆ, ਚੌਲ ਬਣ ਜਾਂਦੇ ਆ, ਫਿਰ ਅਸੀਂ ਅਰਦਾਸ ਬੇਨਤੀ ਕਰਨੇ ਆ। ਅਰਦਾਸ ਕਰਕੇ ਭੋਗ ਲਾਇਆ ਜਾਂਦਾ ਵਾ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਵੀ ਸੱਚੇ ਪਾਤਸ਼ਾਹ ਜੋ ਵੀ ਜੀਵ ਸਕੇ ਆਪ ਜੀ ਦਾ ਸਤਿਨਾਮ ਸ੍ਰੀ ਵਾਹਿਗੁਰੂ ਜੀ ਜਪੇ। ਸੱਚੇ ਪਾਤਸ਼ਾਹ ਸਾਨੂੰ ਇਹਦੇ ਚੋਂ ਇਹ ਲੰਗਰ ਹੀ ਇੱਕ ਹਿਸਾਬ ਦਾ ਤਿਆਰ ਕੀਤਾ ਵਾ, ਸੱਚੇ ਪਾਤਸ਼ਾਹ ਇਹਦੇ ਚੋਂ ਮੇਰਾ ਘਰ ਦਾ ਗੁਜ਼ਾਰਾ ਜਿਹੜਾ ਨਾ ਉਹ ਚੱਲਣਾ ਚਾਹੀਦਾ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਇਸੇ ਬੇਨਤੀ ਕਰਕੇ ਤੇ ਤੁਰ ਪਈਦਾ ਵਾ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀ ਜਾਂਦੇ ਆ। ਹਾਂਜੀ।
ਜੀ ਬਿਲਕੁਲ, ਵਿਜੇ ਕੁਮਾਰ ਆ ਜਿਸ ਨੇ ਕਿਹਾ ਕਿ ਅਰਦਾਸ ਕਰਕੇ ਘਰੋਂ ਨਿਕਲਦੇ ਆ ਤੇ ਅਰਦਾਸ ਦੇ ਵਿੱਚ ਗੁਰੂ ਮਹਾਰਾਜ ਦੇ ਕੋਲੋਂ ਇਹੋ ਹੀ ਮੰਗੀਦਾ ਵਾ ਕਿ ਮੇਰਾ ਗੁਜ਼ਾਰਾ ਘਰ ਦਾ ਜਿਹੜਾ ਵਾ ਇਹਦੇ ਨਾਲ ਸਹੀ ਤਰੀਕੇ ਨਾਲ ਚੱਲ ਜਾਵੇ ਅਤੇ ਜੇਕਰ ਅਸੀਂ ਗਾਹਕ ਨੂੰ ਖਵਾਈਏ ਤਾਂ ਉਸ ਨੂੰ ਵੀ ਇੱਕ ਚੰਗਾ ਸਵਾਦਿਸ਼ਟ ਹੀ ਖਵਾਈਏ। ਗੱਲਬਾਤ ਕਰਾਂਗੇ, ਭਾਈ ਆਏ ਨੇ ਪੰਜਾਬੀ। ਭਾਜੀ ਥੱਲੇ ਆ ਜਾਓ ਥੋੜ੍ਹਾ। ਕੀ ਨਾਂ ਕੀ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਅੱਛਾ ਗੁਰਪ੍ਰੀਤ ਜੀ, ਕਿੱਥੋਂ ਆਏ ਜੀ?
ਮੈਂ ਬਟਾਲੇ ਤੋਂ ਜੀ।
ਅੱਛਾ, ਬਟਾਲੇ ਤੋਂ। ਕਿਸ ਤਰੀਕੇ ਨਾਲ ਦੇਖਦੇ ਹੋ ਇਸ ਭਾ ਦੀ ਮਿਹਨਤ ਨੂੰ, ਕਿਉਂਕਿ ਹਿੰਮਤ ਹਾਰ ਗਿਆ ਸੀ ਕਿਸੇ ਵੇਲੇ ਜਦੋਂ ਆਪਰੇਟ ਹੁੰਦਾ?
ਭਾਜੀ ਬਹੁਤ ਵਧੀਆ, ਬਹੁਤ ਵਧੀਆ ਭਾਜੀ, ਬਹੁਤ ਵਧੀਆ। ਆਪਣਾ ਕੰਮ ਕਰਕੇ ਬੈਠਾ, ਸਾਫ ਸੁਥਰਾ ਕੰਮ ਕਰ ਰਿਹਾ। ਆਪਾਂ ਵੀ ਖਾਂਦੇ ਰਹੇ, ਪਹਿਲਾਂ ਵੀ ਖਾਂਦੇ ਰਹੇ, ਅਸੀਂ ਪ੍ਰਵਾਸੀਆਂ ਕੋਲ ਖਾਂਦੇ ਸੀ, ਪਰ ਹੁਣ ਜਦੋਂ ਦਾ ਪਤਾ ਲੱਗਾ ਕਿ ਆਪਣਾ ਭਰਾ ਕਰ ਰਿਹਾ ਕੰਮ ਤੇ ਇੰਨਾ ਟੇਸਟ ਹੈ, ਇੰਨਾ ਸਾਫ ਸੁਥਰਾ ਹੈ ਕਿ ਮਨ ਖੁਸ਼ ਹੁੰਦਾ।
ਬਿਲਕੁਲ, ਉਸ ਵੀਰ ਨੇ ਇੱਕ ਗੱਲ ਕਹੀ ਹੈ, ਕਹਿੰਦਾ ਕਿ ਪੰਜਾਬੀ ਪੰਜਾਬੀ ਦੀ ਮਦਦ ਕਰਕੇ ਖੁਸ਼ ਨਹੀਂ ਹੁੰਦਾ, ਲਾਗੇ ਪ੍ਰਵਾਸੀ ਦੀ ਰੇਹੜੀ ਲੱਗੀ ਹੋਏਗੀ, ਪੰਜਾਬੀ ਨੂੰ ਛੱਡ ਕੇ ਪ੍ਰਵਾਸੀ ਕੋ ਖਾਣਾ ਜ਼ਿਆਦਾ ਵਧੀਆ ਸਮਝਣਗੇ।
ਭਾਜੀ ਉਹ ਤਾਂ ਆਪਣੀ ਸੋਚ ਹੈ। ਹੁਣ ਤੁਸੀਂ ਦੇਖਦੇ ਜੇ ਸਾਫ ਸਫਾਈ ਦਾ ਧਿਆਨ ਹੈ, ਬਿਲਕੁਲ ਸਾਫ ਸਫਾਈ 'ਚ ਬੰਦਾ ਖਿਲਾ ਰਿਹਾ, ਤੇ ਸਾਨੂੰ ਇਹ ਵੀ ਪਤਾ ਕਿ ਪ੍ਰਵਾਸੀ ਸਾਨੂੰ ਕਿੱਦਾਂ ਖਿਲਾਉਂਦੇ ਆ। ਉਸੇ ਪਲੇਟ 'ਚ ਕਈ ਵਾਰੀ ਅਸੀਂ ਵੀ ਖਾਂਦੇ ਹਾਂ, ਅਸੀਂ ਹੁਣ ਉਹਨਾਂ ਨੂੰ ਕਹਿੰਦੇ ਸਾਨੂੰ ਡਿਸਪੋਜ਼ਲ 'ਚ ਪਾ ਕੇ ਦਿਓ, ਸਾਨੂੰ ਪਤਾ ਕਿ ਇਹਨਾਂ ਨੇ ਪਲੇਟਾਂ ਸਾਫ਼ ਨਹੀਂ ਕਰਨੀਆਂ ਸਹੀ ਤਰੀਕੇ ਨਾਲ। ਤੇ ਇੱਥੇ ਤੇ ਬਿਲਕੁਲ ਡਬਲ ਬਰਤਨ ਧੋਂਦੇ ਆ, ਸਾਬਣ ਨਾਲ ਧੋ ਕੇ ਫਿਰ ਖਵਾਉਂਦੇ ਆ, ਤੇ ਇਸ ਕਰਕੇ ਸਾਨੂੰ ਤੇ ਬਹੁਤ ਵਧੀਆ ਲੱਗਾ।
ਚਾਹੀਦਾ ਨਾ ਵੈਸੇ ਪੰਜਾਬੀ ਨੂੰ ਸਾਥ ਦੇਣਾ ਇਸ ਵੀਰ ਦਾ।
ਇਹ ਤਾਂ ਸਾਰਿਆਂ ਨੂੰ ਚਾਹੀਦਾ ਕਿ ਜੇ ਕੋਈ ਆਪਣਾ ਭਰਾ ਇਸ ਕੰਮ 'ਚ ਪੈਂਦਾ, ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਉਹਦਾ ਸਾਥ ਦਿਓ। ਮੇਰਾ ਤੇ
ਜ਼ਿਆਦਾਤਰ ਦੇਖਣ ਨੂੰ ਮਿਲਦਾ ਕਈ ਵਾਰੀ ਸ਼ਰਮ ਮਾਰ ਜਾਂਦੀ ਬੰਦੇ ਨੂੰ, ਹੈ ਨਾ? ਉਸ ਵੀਰ ਨੇ ਸ਼ਰਮ ਨਹੀਂ ਕੀਤੀ, ਹਿੰਮਤ ਨਹੀਂ ਹਾਰੀ, ਘਰ ਤੋਂ ਨਿਕਲਿਆ ਆਪਣੇ ਪਰਿਵਾਰ ਦੀ ਪਰਵਰਿਸ਼ ਵਾਸਤੇ।
ਭਾਜੀ ਸਭ ਤੋਂ ਵਧੀਆ ਕੰਮ ਹੈ, ਕਿਰਤ ਕਰ ਰਿਹਾ, ਕਿਸੇ ਕੋਲ ਮੰਗ ਤਾਂ ਨਹੀਂ ਨਾ ਰਿਹਾ। ਸਭ ਤੋਂ ਬੈਸਟ ਇਹ ਕੰਮ ਹੈ ਕਿ ਆਪਣੀ ਮਿਹਨਤ ਕਰ ਰਿਹਾ, ਮਿਹਨਤ 'ਚ ਇਹਨੂੰ ਸਕੂਨ ਆ। ਮੰਗਣ ਨਾਲੋਂ, ਕਿਸੇ ਦੇ ਅੱਗੇ ਹੱਥ ਅਡਾਉਣ ਨਾਲੋਂ ਆਪਣਾ ਕਾਰੋਬਾਰ ਕਰ ਰਿਹਾ, ਬਹੁਤ ਵਧੀਆ ਕੰਮ ਹੈ।
ਬਿਲਕੁਲ, ਜਿਸ ਤਰੀਕੇ ਨਾਲ ਗਾਹਕ ਵੀ ਇੱਥੇ ਲਗਾਤਾਰ ਪਹੁੰਚਦੇ ਨੇ ਚਨੇ ਭਟੂਰੇ ਖਾਣ, ਤਾਂ ਉਹਨਾਂ ਦਾ ਵੀ ਕਹਿਣਾ ਵਾ ਕਿ ਮਿਹਨਤ ਕਰ ਰਿਹਾ ਵਾ, ਕਿਰਤ ਕਰ ਰਿਹਾ ਵਾ, ਉਸ ਨੂੰ ਆਪਣੀ ਮਿਹਨਤ 'ਚ ਕਿਰਤ 'ਚ ਸਕੂਨ ਆ, ਹਿੰਮਤ ਨਹੀਂ ਹਾਰਿਆ। ਪਰਿਵਾਰ ਦੀ ਚੰਗੀ ਪਰਵਰਿਸ਼ ਵਾਸਤੇ, ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਘਰ ਤੋਂ ਨਿਕਲਦਾ ਵਾ। ਬਿਮਾਰ ਸੀ, ਆਪਰੇਟ ਹੁੰਦਾ ਵਾ, ਡਾਕਟਰਾਂ ਨੇ ਮਨਾ ਕਰ ਦਿੱਤਾ ਭਾਰਾ ਕੰਮ ਨਹੀਂ ਕਰਨਾ, ਤਾਂ ਫਿਰ ਉਸਨੇ ਚਨੇ ਭਟੂਰਿਆਂ ਦੀ ਰੇਹੜੀ ਲਾਣੀ ਸ਼ੁਰੂ ਕਰ ਦਿੱਤੀ ਸਾਈਕਲ ਦੇ ਉੱਤੇ। ਜਿਸ ਤਰੀਕੇ ਨਾਲ ਪ੍ਰਵਾਸੀ ਵੇਚਦੇ ਸੀ, ਉਸੇ ਤਰੀਕੇ ਨਾਲ ਸਾਈਕਲ ਦੇ ਉੱਤੇ ਵੇਚਣੇ ਸ਼ੁਰੂ ਕਰ ਦਿੱਤੇ। ਪਰ ਉਸ ਵੀਰ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਪੰਜਾਬੀ ਪੰਜਾਬੀ ਦੀ ਮਦਦ ਨਹੀਂ ਕਰਦੇ, ਪਰ ਅਸੀਂ ਜ਼ਰੂਰ ਕਵਾਂਗੇ ਆਪਣੇ ਦਰਸ਼ਕਾਂ ਨੂੰ ਕਿ ਇਸ ਪੰਜਾਬੀ ਦੀ ਮਦਦ ਜ਼ਰੂਰ ਕਰਿਓ। ਪ੍ਰਵਾਸੀਆਂ ਦਾ ਗੰਦਾ ਖਾਣਾ ਛੱਡ ਕੇ ਇਸ ਵੀਰ ਦਾ ਸਵਾਦਿਸ਼ਟ ਖਾਣਾ ਖਾਣ ਤੇ ਇਹ ਜ਼ਰੂਰ ਪਹੁੰਚਿਓ ਇਸ ਵੀਰ ਦੇ ਕੋਲ ਲਗਾਤਾਰ, ਤਾਂ ਜੋ ਇਸ ਵੀਰ ਦੇ ਗੁਜ਼ਾਰਾ ਜਿਹੜਾ ਘਰ ਦਾ ਇੱਕ ਸੁਖਾਲੇ ਢੰਗ ਨਾਲ ਹੋ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਾ, daily post punjabi, ਬਟਾਲਾ।